ਸਸੇਕਰਾਂ ਦੀ ਮੈਂ ਡਾਕਟਰ ਸ਼ੇਖਰ ਸਿੰਘਲ ਸੀਨੀਅਰ ਕੰਸਲਟੈਂਟ ਆਰਥੋਪੈਡਿਕਸ ਆਰਥੋਡੋਨਮਾ ਕਲੀਨਿਕ ਵਿਦਿਆਨਤ ਹਾਂ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਗੋਡੇ ਤੋਂ ਜਿਹੜੀ ਘੜਕੜ ਦੀ ਆਵਾਜ਼ ਆਉਂਦੀ ਹੈ ਉਸ ਬਾਰੇ ਇੱਕ ਲੇਟੈਸਟ ਸਟੱਡੀ ਜਿਹੜੀ ਕੀ ਹੋਣੀ ਹੈ ਖਲਾਫ ਹੀ ਪਬਲਿਸ਼ ਹੋਈ ਹੈ ਉਹਦੇ ਵਿੱਚ ਦੱਸਿਆ ਗਿਆ ਹੈ 40 ਸਾਲ ਦੀ ਉਮਰ ਤੋਂ ਬਾਅਦ ਤਕਰੀਬਨ 38% ਔਰਤਾਂ ਤੇ 17% ਮਰਦਾਂ ਦੇ ਵਿੱਚ ਗੋਡਿਆਂ ਦੀ ਆਵਾਜ਼ ਦੀ ਦਿੱਕਤ ਰਹਿੰਦੀ ਹੈ ਇਸ ਸਟਡੀ ਦੇ ਵਿੱਚ ਸਾਨੂੰ ਅੱਗੇ ਦੱਸਿਆ ਗਿਆ तकरीबन 98% ਲੋਕਾਂ ਜਿਨ੍ਹਾਂ ਨੂੰ ਗੋਡੇ ਦੀ ਵਾਸ਼ਪ ਤੇ ਦਿੱਕਤ ਹੁੰਦੀ ਹੈ ਇਹ ਆਵਾਜ਼ ਜ਼ਿਆਦਾ ਰਹਿੰਦੀ ਹੈ ਨਾਓ ਆਓ ਇਸ ਦੇ ਕਾਰਨਾਂ ਬਾਰੇ ਜਾਣੀ ਕਿ ਗੋਡੇ ਤੇ ਆਵਾਜ਼ ਆਣੀ ਸੱਚਮੁੱਚ ਇੱਕ ਬਹੁਤ ਵੱਡੀ ਦਿੱਕਤ ਦਾ ਕਾਰਨ ਹੈ ਜਾਂ ਫਿਰ ਇਹ ਇੱਕ ਵੱਡੀ ਬਿਮਾਰੀ ਵੱਲ ਆਪਾਂ ਨੂੰ ਅਦਾਹ ਕਰ ਰਿਹਾ ਹੈ ਇਸ ਬਾਰੇ ਜਾਣਦੇ ਹਾਂ ਗੋਡੇ ਤੇ ਆਵਾਜ਼ ਆਨਾ ਜ਼ਰੂਰੀ ਨਹੀਂ ਕਿ ਕਿਸੇ ਬਿਮਾਰੀ ਵੱਲ ਹੀ ਆਪਾਂ ਨੂੰ ਪੁਆਇੰਟ ਕਰ ਰਿਹਾ ਹੋਵੇ ਆਮ ਤੌਰ ਤੇ ਵੀ ਗੋਡੇ ਚੋਂ ਆਵਾਜ਼ ਆ ਸਕਦੀ ਹੈ ਜਿਸ ਜਿਨ੍ਹਾਂ ਨੂੰ ਅਸੀਂ ਫਿਜ਼ੀਓਲੋਜੀਕਲ ਕ੍ਰੈਪਿਟਸ ਕਹਿੰਦੇ ਹਾਂ ਉਹਨੇ ਇੱਕ ਕੁਸ਼ਨ ਅੱਗੇ ਆਪਣੇ ਅੱਗੇ ਆਉਂਦਾ ਕਿ ਗੋਡਿਆਂ ਤੋਂ ਆਵਾਜ਼ ਆਉਂਦੀ ਕਿਉਂ ਹੈ ਜੇ ਇਹ ਨਾਰਮਲ ਹੈ ਨਾਰਮਲੀ ਆਪਣੇ ਗੋਡਿਆਂ ਦੇ ਵਿੱਚ ਥੋੜਾ ਫਲੂਇਡ ਰਹਿੰਦਾ ਹੈ ਜਦੋਂ ਆਪਾਂ ਗੋਡੇ ਨੂੰ ਬੈਂਡ ਕਰਦੇ ਹਾਂ ਸਿੱਧਾ ਕਰਦੇ ਹਾਂ ਉਹ ਫਲੂਇਡ ਦੇ ਵਿੱਚੋਂ ਗੈਸ ਛੋਟੇ ਛੋਟੇ ਬੱਬਲਸ ਬਣਾ ਕੇ ਬਾਹਰ ਨਿਕਲਦੀ ਹੈ ਜਿਦੇ ਕਰਕੇ ਉਹ ਕ੍ਰੈਪਿਟਸ ਕ੍ਰਕ ਕਰਦੀ ਆਵਾਜ਼ ਆਂਦੀ ਹੈ ਜਿਹਨੂੰ ਫਿਜ਼ੀਓਲੋਜੀਕਲ ਕ੍ਰੈਪਿਟਸ ਕਹਿੰਦੇ ਆ ਇਹ ਬਹੁਤ ਸੰਭਾਵਕ ਹੈ ਕਿ ਹਰੇਕ ਦੇ ਵਿੱਚ ਕਦੇ ਵੀ ਆ ਸਦੇ ਕਈਆਂ ਵਿੱਚ ਜ਼ਿਆਦਾ ਕਈਆਂ ਵਿੱਚ ਘੱਟ ਕਈਆਂ ਵਿੱਚ ਬਿਲਕੁਲ ਨਹੀਂ ਬਟ ਇਹ ਬਿਲਕੁਲ ਹੀ ਨਾਰਮਲ ਹੈ ਇਸ ਤੋਂ ਡਰਨ ਦੀ ਬਿਲਕੁਲ ਜ਼ਰੂਰਤ ਨਹੀਂ ਬਟ ਹੁਣ ਪਛਾਣਿਆ ਕਿਵੇਂ ਜਾਏ ਕਿ ਇਹ ਨਾਰਮਲ ਹੈ ਕਿ ਆਪਾਂ ਨੂੰ ਕਿਸੇ ਕਾਰਨ ਵਸ਼ ਗੋਡਿਆਂ 'ਚ ਕਰਕਰ ਦੀ ਆਵਾਜ਼ ਆ ਰਹੀ ਹੈ ਜਿਹੜਾ ਫਿਜ਼ੀਓਲੋਜੀਕਲ ਕੈਪਿਟਲ ਜਿਹਦੇ ਬਾਰੇ ਮੈਂ ਹੁਣੇ ਦੱਸਿਆ ਉਹਦੇ ਕੁਝ ਲੱਛਣ ਹੈ ਇਹ ਹਰ ਵਾਰ ਜਦੋਂ ਆਪਾਂ ਗੋਡਾ ਮੋੜਦੇ ਹਾਂ ਆਵਾਜ਼ ਨਹੀਂ ਆਉਂਦੀ ਕਿਉਂਕਿ ਗੈਸ ਬਲਨ ਦੇ ਵਿੱਚ ਥੋੜਾ ਟਾਈਮ ਲੱਗਦਾ ਹੈ ਪਲੱਸ ਉਸ ਘੜਕਰ ਦੀ ਆਵਾਜ਼ ਦੇ ਨਾਲ ਤੁਹਾਨੂੰ ਦਰਦ ਬਿਲਕੁਲ ਨਹੀਂ ਮਹਿਸੂਸ ਹੁੰਦਾ ਤੇ ਮਰੀਜ਼ ਨੂੰ ਨਾਰਮਲੀ ਆਵਾਜ਼ ਆਉਂਦੀ ਹੈ ਤੇ ਉਹ ਉਹਦੀ ਇੰਟੈਂਸਿਟੀ ਵੀ ਉਨੀ ਕੀ ਰਹਿੰਦੀ ਹੈ ਇਸ ਤਰੀਕੇ ਨਾਲ ਤੁਸੀਂ ਨਾਰਮਲ ਜਿਹੜੀ ਘੜਕਰ ਦੀ ਆਵਾਜ਼ ਆਉਂਦੀ ਹੈ ਉਹਨੂੰ ਪਛਾਣ ਸਕਦੇ ਹੋ ਬਟ ਜਿਵੇਂ ਕਿ ਉਸ ਸਟਡੀ ਦੇ ਵਿੱਚ ਮੈਂ ਤੁਹਾਨੂੰ ਦੱਸਿਆ ਕਿ 98% ਲੋਕ ਜਿਨ੍ਹਾਂ ਦੇ ਵਿੱਚ ਵਾਸ਼ਰ ਦਾ ਟੀਅਰ ਹੁੰਦਾ ਹੈ ਜਾਂ ਕੋਈ ਲਿਗਾਮੈਂਟ ਦੀ ਦਿੱਕਤ ਹੈ ਉਹਨਾਂ ਦੇ ਵਿੱਚ ਆਵਾਜ਼ ਆਉਂਦੀ ਆਉਂਦੀ ਹੈ ਤਾਂ ਉਸ ਟੀਨ ਨੂੰ ਆਪਾਂ ਪੈਥੋਲੋਜੀਕਲ ਕ੍ਰੈਪਿਟਸ ਕਹਿੰਦੇ ਹਾਂ ਪੈਥੋਲੋਜੀਕਲ ਕ੍ਰੈਪਿਟਸ ਹੁੰਦਾ ਹੈ ਕਿ ਜਦੋਂ ਦੋ ਚੀਜ਼ਾਂ ਆਪਸ ਵਿੱਚ ਟਕੜ ਤਾਰੀਆਂ ਹੋਣ ਤਾਂ ਉਹਦੇ ਵਿੱਚ ਆਵਾਜ਼ ਜਨਰੇਟ ਹੁੰਦੀ ਹੈ ਜਿਹੜੀ ਕਿ ਆਪਾਂ ਨੂੰ ਕੜ ਦੀ ਆਵਾਜ਼ ਨਾਲ ਮਹਿਸੂਸ ਹੁੰਦੀ ਹੈ ਆਮ ਤੌਰ ਤੇ ਜਿਵੇਂ ਮੈਂ ਹੁਣੇ ਦੱਸਿਆ ਕਿ ਇਹ ਵਾਸ਼ਰ ਦੇ ਫਟਣ ਕਾਰਨ ਲਿਗਾਮੈਂਟ ਦੀ ਇੰਜਰੀ ਕਰਕੇ ਇਹ ਬਜ਼ੁਰਗਾਂ ਦੇ ਵਿੱਚ ਗੋਡੇ ਕਸਣ ਕਰਕੇ ਹੋਉਂਦੀ ਹੈ ਤੇ ਇਹ ਕਈ ਵਾਰ ਆਪਣੀ ਪਹਿਲਾ ਜਿਹੜਾ ਆਰਥਰਾਇਟਿਸ ਸ਼ੁਰੂ ਹੋਣ ਦਾ ਲੱਛਣ ਵੀ ਹੁੰਦਾ ਹੈ। ਆਸਟਿਓ ਆਰਥਰਾਇਟਿਸ ਜਿਹਨੂੰ ਆਪਾਂ ਗੋਡਿਆਂ ਦਾ ਕਸਣਾ ਕਹਿੰਦੇ ਆ ਉਹਦੇ ਵਿੱਚ ਜਿਵੇਂ ਕਿ ਆਪਣੇ ਆਪ ਗੋਡੇ ਹ ਗੋਡੇ ਦਾ ਮਾਡਲ ਹੈ ਇਹ ਵਿੱਚ ਗੋਡੇ ਦੇ ਉੱਪਰ ਤੇ ਥੱਲੇ ਹੱਡੀ ਹੁੰਦੀ ਹੈ ਜਿਹਨੂੰ ਤੇ ਉੱਪਰ ਪਾਲਿਸ਼ ਜੜੀ ਹੁੰਦੀ ਹੈ ਜਦੋਂ ਪਾਲਿਸ਼ ਥੋੜੀ ਥੋੜੀ ਉਤਰਨੀ ਸ਼ੁਰੂ ਹੁੰਦੀ ਹੈ ਤਾਂ ਹੱਡੀ ਨੰਗੀ ਹੋ ਜਾਂਦੀ ਹੈ ਤੇ ਆਪਸ ਰਗੜ ਖਾਂਦੀ ਹੈ। ਜਦੋਂ ਹੱਡੀ ਲਗੜ ਖਾਂਦੀ ਹੈ ਤਾਂ ਜਦੋਂ ਆਪਾਂ ਗੋਡਾ 모ੜਿਆ ਸਿੱਧਾ ਕੀਤਾ ਹੱਡੀਆਂ ਨੇ ਆਪਸੀ ਲਗੜ ਖਾਈ ਤਾਂ ਉਹ ਕੜਕ ਦੀ ਆਵਾਜ਼ ਕੱਢਦੀ ਹੈ ਤੇ ਇਹ ਦਾ ਇਹਨੂੰ ਆਪਾਂ ਇੱਕ ਜਿਹੜਾ ਫਿਜ਼ੀਓਲੋਜੀਕਲ ਕ੍ਰੈਪਿਟਸ ਨਾਲ ਡਿਫਰੈਂਸ ਇਸ ਤਰੀਕੇ ਨਾਲ ਕਰਦੇ ਆ ਕਿ ਇਹਦੇ ਵਿੱਚ ਜਦੋਂ ਵੀ ਤੁਸੀਂ ਗੋਡਾ 모ੜੋਗੇ ਸਿੱਧਾ ਕਰੋਗੇ ਤੁਹਾਨੂੰ ਕੜਕ ਦੀ ਆਵਾਜ਼ ਜ਼ਰੂਰ ਆਏਗੀ 90% ਮੋਸਟ ਆਫ ਦਾ ਟਾਈਮ ਇਹਦੇ ਵਿੱਚ ਤੁਹਾਨੂੰ ਦਰਦ ਵੀ ਨਾਲ ਦਾ ਅਹਿਸਾਸ ਵੀ ਨਾਲ ਪਵੇਗਾ ਤੇ ਇਹਦੇ ਨਾਲ ਤੁਹਾਨੂੰ ਹੌਲੀ ਹੌਲੀ ਤੁਰਨ ਦੀ ਦਿੱਕਤ ਵੱਧਦੀ ਜਾਏਗੀ ਤੇ ਦੋਸਤੋ ਇਸ ਵੀਡੀਓ ਦਾ ਆਪਾਂ ਇੱਥੇ ਹੀ ਐਂਡ ਕਰਦੇ ਹਾਂ ਤੇ ਇਸ ਕਰਕੇ ਆਪਾਂ ਨੂੰ ਗੋਡੇ ਦੇ ਘੜਕਰ ਦੀ ਆਵਾਜ਼ ਨਾਲ ਘਬਰਾਉਣ ਦੀ ਲੋੜ ਨਹੀਂ ਹੈਗੀ ਕਈਆਂ ਦੇ ਵਿੱਚ ਜਿਵੇਂ ਫਿਜ਼ੀਓਲੋਜੀਕਲ ਕ੍ਰੈਪਿਟਰਸ ਹੁੰਦਾ ਹੈ ਉਹਨੂੰ ਆਪਾਂ ਨੂੰ ਪਛਾਣਨਾ ਚਾਹੀਦਾ ਹੈ ਤੇ ਕਈ ਇਸ ਚੀਜ਼ ਤੋਂ ਪਰੇਸ਼ਾਨ ਹੁੰਦੇ ਹਨ ਉਹਨਾਂ ਲਈ ਆਪਾਂ ਅਗਲੇ ਵੀਡੀਓਜ਼ ਦੱਸਾਂਗੇ ਕਿ ਉਹ ਇਸ ਚੀਜ਼ ਨੂੰ ਕਿਵੇਂ ਘਟਾ ਸਕਦੇ ਹੈ। ਥੈਂਕ ਯੂ ਧੰਨਵਾਦ